ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਅਸੀਂ ਚੱਲੇ ਆਂ ਗੁਰਦੁਆਰਾ ਨਾਨਕਸਰ ਸਾਹਿਬ। ਤੁਹਾਨੂੰ ਦਿਖਾਉਣੇ ਆ, ਅੱਜ ਦਰਸ਼ਨ ਕਰਾਉਣੇ ਆ ਗੁਰਦੁਆਰਾ ਨਾਨਕਸਰ ਦੇ। ਅਸ਼ਮੀਤ ਕਿੱਥੇ ਆ? ਤੇ ਸਾਡਾ ਪਿੱਛੇ ਵੀ ਇੱਕ ਪੈਸੇਂਜਰ ਬੈਠਾ।
ਰਾਵੀ, ਬੈਲਟ ਲਾਈਏ ਪੁੱਤ?
ਵਾਹਿਗੁਰੂ।
ਮੈਂ ਲਾਉਣ ਲੱਗੀ।
ਲਾ ਲਾ ਹੁਣ, ਲਾ ਕੇ ਬੈਠੇ।
ਬੈਲਟ ਬੁਲਟ ਲਾ ਲਓ ਜੀ ਸਾਰੇ।
ਲਾ ਲਈ।
ਲਾ ਲਈ? ਓਕੇ। ਪਰ ਦੇਖੋ, ਲਾਈ ਸਾਰਿਆਂ ਨੇ ਬੈਲਟ?
ਹੂੰ।
ਨਿੱਕਿਆ, ਤੂੰ ਲਾ ਲਈ ਆ?
ਹਾਂ।
ਅਸ਼ਮੀਤ, ਤੁਸੀਂ ਲਾ ਲਈ?
ਹਾਂਜੀ ਜੀ, ਕਿਹੜਾ ਔਖਾ ਲੱਗਦਾ ਰਾਵੀ ਨੂੰ।
ਹਾਂਜੀ ਜੀ, ਤੁਸੀਂ ਲਾ ਲਈ ਜੀ?
ਲਾਈ ਆ, ਮੈਂ ਤਾਂ ਪਹਿਲਾਂ ਹੀ ਲਾ ਲਈ।
ਓਕੇ, ਪਰਫੈਕਟ।
ਤੁਸੀਂ ਲਾ ਲਈ?
ਹਾਂਜੀ, ਮੈਂ ਤਾਂ ਫਿਰ ਡਰਾਈਵਰ ਨੂੰ ਤਾਂ ਲਾਉਣੀ ਪੈਣੀ।
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ। ਹੁਣ ਅਸ਼ੀਤ, ਆਪਾਂ ਇੱਕ ਸ਼ਬਦ ਲਾਈਏ। ਏਕੇ ਬਿੰਦੀ ਦਸ, ਕਦੇ ਰੋ ਕਦੇ ਹੱਸ, ਨਾਮ ਕਿਹੜੇ ਵੇਲੇ ਜਪਣਾ। ਮੇਰੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ। ਦੂਏ ਬਿੰਦੀ ਵੀਹ, ਨਾ ਕੋਈ ਪੁੱਤ ਨਾ ਕੋਈ ਧੀ, ਨਾਮ ਕਿਹੜੇ ਵੇਲੇ ਜਪਣਾ। ਮੇਰੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ। ਤੀਏ ਬਿੰਦੀ ਤੀਹ, ਇੱਕ ਪੁੱਤ ਇੱਕ ਧੀ, ਨਾਮ ਕਿਹੜੇ ਵੇਲੇ ਜਪਣਾ। ਮੇਰੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ। ਚੌਕੇ ਬਿੰਦੀ ਚਾਲੀ, ਤੇਰੇ ਗਲ ਪੈ ਗਈ ਪੰਜਾਲੀ, ਨਾਮ ਕਿਹੜੇ ਵੇਲੇ ਜਪਣਾ। ਮੇਰੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ। ਪੰਜੇ ਬਿੰਦੀ ਪੰਜਾਹ, ਧੀਆਂ ਪੁੱਤਾਂ ਪਾਇਆ ਫਾਹਾ, ਨਾਮ ਕਿਹੜੇ ਵੇਲੇ ਜਪਣਾ। ਤੇਰੀਏ ਜਿੰਦੇ ਨੀ, ਨਾਮ ਕਿਹੜੇ ਵੇਲੇ ਜਪਣਾ। ਛੀਕੇ ਬਿੰਦੀ ਸੱਠ ਧੀਆਂ ਪੁੱਤ ਹੋ ਗਏ ਵੱਖ, ਨਾਮ ਕਿਹੜੇ ਵੇਲੇ ਜਪਣਾ। ਮੇਰੀ ਛੀਕੇ ਬਿੰਦੀ ਸੱਠ ਧੀਆਂ ਪੁੱਤ ਹੋ ਗਏ ਵੱਖ, ਨਾਮ ਕਿਹੜੇ ਵੇਲੇ ਜਪਣਾ। ਮੇਰੀਏ ਜਿੰਦੇ ਨੀ ਨਾਮ ਕਿਹੜੇ ਵੇਲੇ ਜਪਣਾ। ਸਾਤੇ ਬਿੰਦੀ ਸੱਤਰ ਬੁੜਿਆ ਹੁਣ ਹਵੇਲੀ ਅੱਪੜ, ਨਾਮ ਕਿਹੜੇ ਵੇਲੇ ਜਪਣਾ। ਮੇਰੀਏ ਜਿੰਦੇ ਨੀ ਨਾਮ ਕਿਹੜੇ ਵੇਲੇ ਜਪਣਾ। ਆਠੇ ਬਿੰਦੀ ਅੱਸੀ ਮੰਗਿਆ ਦੁੱਧ ਤਾਂ ਮਿਲਦੀ ਲੱਸੀ, ਨਾਮ ਕਿਹੜੇ ਵੇਲੇ ਜਪਣਾ। ਨਾਮ ਕਿਹੜੇ ਵੇਲੇ ਜਪਣਾ। ਨਾਏ ਬਿੰਦੀ ਨੱਬੇ ਹੁਣ ਤਾਂ ਗੱਲ ਨਾ ਮੂੰਹੋਂ ਫੱਬੇ, ਨਾਮ ਕਿਹੜੇ ਵੇਲੇ ਜਪਣਾ। ਮੇਰੀਏ ਜਿੰਦੇ ਨੀ ਨਾਮ ਕਿਹੜੇ ਵੇਲੇ ਜਪਣਾ।
ਵਾਹਿਗੁਰੂ।
ਏਕੇ ਬਿੰਦੀ ਸੌ ਬੁੜਿਆ ਹੁਣ ਤਾਂ ਮਗਰੋਂ ਲੌ, ਨਾਮ ਕਿਹੜੇ ਵੇਲੇ ਜਪਣਾ। ਮੇਰੀਏ ਜਿੰਦੇ ਨੀ ਨਾਮ ਕਿਹੜੇ ਵੇਲੇ ਜਪਣਾ। ਇਸ ਸ਼ਬਦ 'ਚ ਦੇ ਲੋ ਸੱਚਾਈ ਆ ਬੰਦੇ ਦੀ ਉਮਰ ਦੀ, ਵੀ ਉਹਦੇ ਨਾਲ ਕੀ ਕੀ ਹੁੰਦਾ ਆ। ਕਰੀਏ ਚਲੋ।
ਬੱਚਿਓ, ਸੌਣ ਆ ਜਾਇਓ ਚੰਗਾ।
ਨਹੀਂ, ਰਾਵੀ ਦਿਲੋਂ ਕਹਿੰਦੀ ਵੀ ਵਾਹਿਗੁਰੂ ਵਾਹਿਗੁਰੂ ਕਰੀਏ।
ਹਾਂ, ਵਾਹਿਗੁਰੂ ਵਾਹਿਗੁਰੂ।
ਹਾਂ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ। ਨਾਮ ਵਾਹਿਗੁਰੂ ਸਤ।
ਆਹ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਇਹ ਬਾਹਰ ਆ ਜਿੱਦਾਂ ਸਿਟੀ ਤੋਂ, ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਆ। ਇਹ ਹੈਗਾ ਜਿੱਦਾਂ ਫਾਰਮਿੰਗ ਏਰੀਏ ਜਿਹੇ 'ਚ।
ਇੱਧਰ ਆ ਰਾਈਟ ਸਾਈਡ ਤੇ ਨਾ
ਹੂੰ ਬਸ ਪਹੁੰਚ ਗਿਆ, ਨਾਲ ਹੀ ਆ।
ਪਹੁੰਚ ਗਿਆ ਤੇ ਆ ਸੀ ਗੁਰਦੁਆਰਾ ਸਾਹਿਬ ਸਟਾਰਟ ਹੋ ਗਿਆ। ਵਾਹ, ਧੰਨ ਗੁਰੂ ਰਾਮਦਾਸ ਕਰੀ ਕਿਰਪਾ ਸੱਚੇ ਪਾਤਸ਼ਾਹ।
ਇਹਦੀ ਬਣਾ ਲੈਣੀ ਸੀ, ਚੱਲਦੀ ਨਿਕਲ ਕੇ ਉੱਥੇ ਗੁਰਦੁਆਰਾ ਸਾਹਿਬ ਦਾ ਨਾਮ ਲਿਖਿਆ ਤੇ ਗੁਰਦੁਆਰਾ ਸਾਹਿਬ ਤੇ ਮੈਨੂੰ ਲੱਗਦਾ ਨਹੀਂ ਖੁੱਲ੍ਹਾ ਹੀ ਆ, ਮੈਂ ਤਾਂ ਆਖਿਆ ਕਿਤੇ ਬੰਦ ਆ।
ਇੱਥੋਂ ਨਹੀਂ? ਨਹੀਂ ਨਹੀਂ, ਚੌਵੀ ਆਵਰਸ ਖੁੱਲ੍ਹੇ ਹੁੰਦੇ ਆ।
ਵਾਹਿਗੁਰੂ।
ਇੱਧਰ ਆ ਗਈ ਪਾਰਕਿੰਗ।
ਹੂੰ ਪਾਰਕਿੰਗ ਬਥੇਰੀ ਖੁੱਲੀ ਆ ਗੁਰਦੁਆਰਾ ਸਾਹਿਬ ਦੀ, ਆਪਾਂ ਇੱਧਰ ਹੀ ਲਾ ਲੈਂਦੇ ਆ।
ਹੂੰ ਆ ਤੇ ਇੱਥੇ ਆ ਕੀਤੇ ਲਾ ਲਓ ਆ ਆਪਣਾ।
ਚੱਲ ਹੁਣ ਦੱਸ ਦੇ। ਹਾਂਜੀ, ਹੁਣ ਆਪਾਂ ਪਹੁੰਚ ਗਏ ਆ ਜੀ ਗੁਰਦੁਆਰਾ ਨਾਨਕਸਰ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾਤਿਆ ਮਿਹਰ ਕਰੀ। ਇਹ ਹੈਗਾ ਰਿਚਮੰਡ ਏਰੀਏ ਦੇ ਵਿੱਚ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ।
ਲੈ ਲਾ ਸ਼ਮੀਤ ਤੂੰ। ਓਕੇ, ਚਲੋ। ਪਹਿਲਾਂ ਪ੍ਰਸ਼ਾਦਾ ਛਕ ਲਓ। ਵਾਹ। ਆ ਗਿਆ ਲੰਗਰ ਹਾਲ।
ਨਹੀਂ ਪੁੱਤ, ਆ ਵੇਖ, ਨਿੱਕੇ ਨਿੱਕੇ ਸਕੂਲ ਰਲ ਰਲ।
ਆ ਦੇਖ ਨਿੱਕਾ, ਆ ਲੈ ਲੈ ਨਿੱਕਾ।
ਇਹ ਵਾਲਾ ਸਹੀ ਆ, ਇਹ ਵਾਲਾ ਸੋਹਣਾ ਲੱਗਿਆ ਮੈਨੂੰ। ਮੰਮਾ, ਮੈਂ ਇਹ ਵਾਲਾ
ਦੋ।
ਲੈ ਸਕਦੇ ਪਲੀਜ਼?
ਲੈ ਲਾ, ਮੈਂ ਆਪੀ ਕਰ।
ਮੰਮਾ, ਮਿੱਠੇ ਵਾਲੇ ਲੈ ਲਈ ਪਲੀਜ਼।
ਕੁਲਦੀਪ, ਚੌਲ ਪਾ ਦੇ।
ਰੱਖ ਦੇ, ਹਾਂ, ਉਹਨੂੰ ਰੱਖ ਦੇ। ਆ ਲੈ।
ਹਾਂ।
ਨਹੀਂ, ਮੈਂ ਕਿਹਾ ਪਤਾ ਨਹੀਂ ਕਿੱਥੇ ਰੱਖ ਆਏ, ਮੈਂ ਰੱਖਣਾ ਨਹੀਂ ਸੀ।
ਮੰਮਾ, ਥੱਲੇ ਵਾਲੇ ਗਿੱਲਾ ਹੈਗਾ ਏ ਥੱਲੇ।
ਇਹ ਗੁਰਦੁਆਰਾ ਸਾਹਿਬ ਕਾਫੀ ਖੁੱਲੀ ਜਗ੍ਹਾ ਹੈ ਵੀ। ਇਧਰਲੇ ਪਾਸੇ ਸਾਰੇ ਖਾਲੀ ਜਗ੍ਹਾ, ਫਾਰਮ ਹੀ ਨੇ। ਹੁਣ ਜਿੱਦਾਂ ਰਾਤ ਨੂੰ ਕਾਫੀ ਟਾਈਮ ਹੋ ਗਿਆ, ਸਾਢੇ ਦਸ ਵਾਂਗੂ ਹੋ ਗਏ, ਤਾਂ ਇੰਨੀ ਭੀੜ ਹੈ ਨਹੀਂ। ਸੰਡੇ ਨੂੰ ਬਹੁਤ ਭੀੜ ਹੁੰਦੀ ਇੱਥੇ।
ਆ ਇੱਧਰ ਸਾਰੇ ਫਾਰਮ ਨੇ, ਆਹ ਰੋਡ ਵਗਦਾ।